ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina Bharat ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ।
ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina Bharat ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina Bharat ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ।
ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina Bharat ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina Bharat ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ।
ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦੱਸਦੇ ਕਿ ਈਡੀ ਅਜਿਹੀਆਂ ਕਈ ਸੱਟੇਬਾਜ਼ੀ ਐਪਸ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਜਿਨ੍ਹਾਂ ਤੇ ਕਈ ਲੋਕਾਂ ਅਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਜਾਂ ਭਾਰੀ ਮਾਤਰਾ ਦੇ ਵਿੱਚ ਟੈਕਸ ਚੋਰੀ ਕਰਨ ਦੇ ਆਰੋਪ ਨੇ। ਉਹਨਾਂ ਐਪਸ ਨੂੰ ਲੈ ਕੇ ਜਾਂਚ ਜਿਹੜੀ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੀਆਂ ਐਪਸ ਦੇ ਨਾਲ ਜੁੜੇ ਲੋਕਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ Suresh Raina, ਜਿਨ੍ਹਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Suresh Raina ਵੀ ਇੱਕ ਅਜਿਹੀ ਹੀ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਵਿਗਿਆਪਨਾਂ ਦੇ ਜ਼ਰੀਏ ਜੁੜੇ ਹੋਏ ਨੇ, ਇਸੇ ਕਰਕੇ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਜ਼ਾਹਿਰ ਹੈ ਕਿ Suresh Raina ਭਾਰਤ ਦੇ ਸਭ ਤੋਂ ਸਫਲ ਮਿਡਲ ਆਰਡਰ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਸੌ ਬਾਈ ਮੈਚਾਂ ਦੇ ਵਿੱਚ ਕਰੀਬ ਅੱਠ ਹਜ਼ਾਰ ਰਨ ਬਣਾਏ ਨੇ। ਇਸ ਤੋਂ ਇਲਾਵਾ Suresh Raina ਦਾ ਆਈਪੀਐਲ ਕਰੀਅਰ ਵੀ ਬੇਹੱਦ ਸ਼ਾਨਦਾਰ ਰਿਹਾ। ਦੋ ਸੌ ਪੰਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਪੰਜ ਸੌ ਅਠਾਈ ਰਨ ਬਣਾਏ ਨੇ ਤੇ ਉਹਨਾਂ ਨੂੰ ਮਿਸਟਰ ਆਈਪੀਐਲ ਦਾ ਟਾਈਟਲ ਵੀ ਮਿਲਿਆ। ਅਜਿਹੇ ਦੇ ਵਿੱਚ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Suresh Raina ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਮਾਮਲਾ ਹੈ, ਜਿਸ ਦੇ ਨਾਲ ਵਿਗਿਆਪਨ ਜ਼ਰੀਏ Suresh Raina ਜੁੜੇ ਹੋਏ ਨੇ ਤੇ ਇਸੇ ਕਰਕੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਅੱਜ ਦਫ਼ਤਰ ਦੇ ਵਿੱਚ ਬੁਲਾਇਆ ਗਿਆ।
ਸਾਬਕਾ ਭਾਰਤੀ ਕ੍ਰਿਕਟਰ Suresh Raina ਇਸ ਵੇਲੇ ਬੁਰੇ ਫਸੇ ਨੇ, ਜਿਨ੍ਹਾਂ ਨੂੰ ਈਡੀ ਨੇ ਸੰਮਨ ਭੇਜੇ ਨੇ। ਇੱਕ ਆਨਲਾਈਨ ਸੱਟੇਬਾਜ਼ੀ ਐਪ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਮਾਮਲੇ ਦੇ ਵਿੱਚ Suresh Raina ਨੂੰ ਸੰਮਨ ਭੇਜੇ ਗਏ ਨੇ ਤੇ ਅੱਜ ਈਡੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਾਣਕਾਰੀ ਦੇ ਮੁਤਾਬਕ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਐਪ ਦੇ ਨਾਲ Suresh Raina ਦੇ ਸਬੰਧਾਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ ਔਰ ਇਸੇ ਪੁੱਛਗਿੱਛ ਦੇ ਲਈ ਹੀ ਉਹਨਾਂ ਨੂੰ ਸੰਮਨ ਭੇਜੇ ਗਏ ਨੇ। ਅੱਜ ਈਡੀ ਦਫ਼ਤਰ।